ਲਓ ਜੀ, ਪਹਿਲਾਂ ਆਪਾਂ ਕਰੀ ਮੁਕਤਾ, ਫਿਰ ਕੰਨਾ, ਫਿਰ ਸਿਹਾਰੀ, ਫਿਰ ਬਿਹਾਰੀ। ਨਾਓ ਆਪਾਂ ਕਰਦੇ ਹਾਂ, ਕਿਹੜੀ ਕਰਦੇ ਹਾਂ? ਔਂਕੜ ਮਾਤਰਾ। ਔਂਕੜ, ਮੰਨ ਲਓ ਮੈਂ ਅੱਖਰ ਆ, ਅੱਖਰ ਦੇ ਥੱਲੇ ਇੱਕ ਛੋਟੀ ਜਿਹੀ ਮਾਤਰਾ ਲੱਗਦੀ, ਜਿਹਨੂੰ ਬੋਲਦੇ ਆ ਛੋਟੀ ਜਿਹੀ ਆਵਾਜ਼ ਦਿੰਦੇ ਸੁ, ਹੁ, ਰੂ, ਚੂ, ਡੂ। ਅੱਖਰ ਦੇ ਥੱਲੇ ਕੋਈ ਮਾਤਰਾ ਜਦੋਂ ਇੱਕ ਲੱਗਦੀ ਹੈ, ਐਵੇਂ ਮੁੜਦੀ ਹੈ, ਉਹਨੂੰ ਬੋਲਦੇ ਆਪਾਂ ਸੁ, ਰੂ, ਤੁ, ਜੁ, ਲੂ, ਹੁ, ਚੁ, ਦੁ, ਮੁ। ਲਓ ਜੀ, ਕਰਦੇ ਹਾਂ ਸਟਾਰਟ। ਪੜ੍ਹਨਾ ਕਿਵੇਂ ਆ? ਤੂ ਰ ਤੁਰ, ਸੁ ਨ ਸੁਣ, ਬੁ ਰ ਬੁਰ, ਬੁ ਰਾ ਬੁਰਾ, ਕੁ ੜੀ ਕੁੜੀ, ਕੁ ਲੀ ਕੁਲੀ, ਛੂ ਰਾ ਛੁਰਾ, ਦੂ ਕਾ ਨ ਦੁਕਾਨ, ਸੁ ਰ ਮਾ ਸੁਰਮਾ, ਜੂ ਰਾ ਬ ਖੂ ਰਾ ਕ ਫੂ ਹਾ ਰਾ, ਕੀ ਬਣ ਗਿਆ? ਫੁਹਾਰਾ। ਕੁਰ ਕੁ ਰ ਸੀ ਕੁਰਸੀ, ਦੁਕਾਨ ਦੁਕਾਨਦਾਰ, ਸੁਮਨ ਸੁਮਨ, ਬਾਗ ਗਈ ਗਈ, ਰੁਕ ਰੁਕ ਹਵਾ ਚੱਲ ਰਹੀ ਸੀ, ਤਰ ਤੁਰ, ਸਨ ਸੁਣ, ਕੜੀ ਕੁੜੀ, ਹੁਕਮ ਤੁਰਨਾ, ਪੁਸਤਕ। ਵੱਧ ਤੋਂ ਵੱਧ ਅਭਿਆਸ ਕਰੋ। ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ। ਹੁਣ ਤੋਂ ਪਹਿਲਾਂ ਆਪਾਂ ਊ ਐ ਈ ਯਾਨੀ ਕਿ 35 ਅੱਖਰ ਵਰਣਮਾਲਾ ਕਰ ਚੁੱਕੇ ਹਾਂ, ਜਿਹਦੇ ਚ 6 ਸ ਪੈਰ ਬਿੰਦੀ, ਖ ਪੈਰ ਬਿੰਦੀ ਉਹ ਕਰ ਚੁੱਕੇ ਹਾਂ। ਪਲੱਸ ਦੇ ਵਿੱਚ ਆਪਾਂ ਮੁਕਤਾ ਯਾਨੀ ਕਿ ਕੋਈ ਮਾਤਰਾ ਨਹੀਂ, ਕੰਨਾ ਆਹ ਵਾਲੀ ਮਾਤਰਾ, ਸਿਹਾਰੀ ਜਿਹੜੀ ਅੱਖਰ ਤੋਂ ਪਹਿਲਾਂ ਚੜ੍ਹਦੀ ਹੈ, ਬਿਹਾਰੀ ਅੱਖਰ ਤੋਂ ਬਾਅਦ, ਔਂਕੜ ਪੈਰ 'ਚ ਤੇ ਦੁਲੈਂਕੜ ਦੋ ਮਾਤਰਾ। ਸਿਮਰਨ ਬੇਟਾ, ਕਮ here. ਸਿਮਰਨ ਆਪਣੇ ਨਾਲ ਬੱਚਾ ਹੈ, ਇਹ ਆਪਣੇ ਇਸ਼ਾਰੇ ਕਰੂਗਾ ਨਾਲ ਨਾਲ। ਅੱਜ ਆਪਾਂ ਕਰਾਂਗੇ ਕਿਹੜੀ ਮਾਤਰਾ? ਦੁਲੈਂਕੜ ਮਾਤਰਾ। ਕਿਹੜੀ? ਦੁਲੈਂਕੜ ਮਾਤਰਾ। ਦੁਲੈਂਕੜ ਮਾਤਰਾ ਦਾ ਇਸ਼ਾਰਾ, ਮੰਨ ਲਓ ਇਹ ਪੁੱਤਰ ਇੱਥੇ ਤੱਕ ਅੱਖਰ ਹੈ, ਦੁਲੈਂਕੜ ਲਾਓ ਐਵੇਂ, ਦੁਲੈਂਕੜ, ਦੁਲੈਂਕੜ। ਸ ਦੇ ਨਾਲ ਲੱਗੀ ਕੀ ਬਣੂ? ਸੂ। ਲੰਬੀ ਆਵਾਜ਼ ਆਊਗੀ, ਸੂ, ਰੂ, ਤੂ, ਜੂ, ਲੂ, ਫੂ, ਚੂ, ਦੂ, ਮੂ। ਇੱਧਰ ਧਿਆਨ ਦਿਓ ਬੇਟਾ ਜੀ ਸਾਰੇ, ਠੀਕ ਹੈ? ਇਹ ਸਾਰੇ ਜਿਹੜੇ ਵੀਡੀਓ ਦੇਖ ਰਹੇ ਨੇ ਉਹਨਾਂ ਲਈ ਵੀ ਧਿਆਨ ਜ਼ਰੂਰ ਦੇਣਾ ਹੈ ਤੇ ਜਿਹੜੇ ਮੇਰੇ ਬੱਚੇ ਇੱਥੇ ਸੁਣ ਰਹੇ ਨੇ ਉਹਨਾਂ ਨੇ ਵੀ ਧਿਆਨ ਦੇਣਾ ਹੈ। ਮੈਂ ਸੋਚਿਆ ਚਲੋ ਕਲਾਸ ਦੇ ਵਿੱਚ ਪੜ੍ਹਾਉਣਾ ਹੀ ਨਾਲ ਦੀ ਨਾਲ ਸਾਰਿਆਂ ਲਈ ਇੱਕ ਵੀਡੀਓ ਬਣ ਜੀ, ਤਾਂ ਕਿ ਜੋ ਸਾਰੇ ਬੱਚਿਆਂ ਲਈ ਇਹ ਫਾਇਦੇਮੰਦ ਹੋਵੇ ਜਿਹੜੇ ਸਿੱਖਣਾ ਚਾਹੁੰਦੇ ਨੇ। ਸੂ, ਟ, ਕੀ ਬਣ ਗਿਆ? ਸੂਟ। ਬੂ ਟ, ਕੀ ਬਣ ਗਿਆ? ਬੂਟ। ਚੂ ਰੀ, ਕੀ ਬਣ ਗਿਆ? ਚੂਰੀ। ਮੂ ਲੀ, ਮੂਲੀ ਨਹੀਂ, ਮੂਲੀ, ਮੂਲੀ, ਲਾ ਦੇ ਪੈਰ ਚ ਬਿੰਦੀ। ਸੂ ਰਜ, ਕੀ ਬਣ ਗਿਆ? ਜੇ ਇੱਕ ਇੱਕ ਹੁੰਦੀ ਤਾਂ ਕੀ ਬਣਦਾ? ਸੁਰਜ, ਤੇ ਦੋ ਹੋ ਗਈਆਂ ਤਾਂ ਸੂਰਜ। ਚੂ ਰਨ। ਭਾਲੂ, ਭਾਲੂ। ਚਾਕੂ। ਸ ਕ ਕੂਲ, ਕੀ ਬਣ ਗਿਆ? ਸਕੂਲ। ਡਮ ਡਮਰੂ। ਕ ਤੂ ਰਾ, ਕੀ ਬਣ ਗਿਆ? ਕਤੂਰਾ। ਕੁ ਹ ਣੀ, ਕੂਣੀ। ਊ ਰ ਜਾ, ਊਰਜਾ। ਸਰੂਪ, ਸਰੂਪ। ਚੱਲ ਬੇਟਾ, ਹੁਣ ਤੂੰ ਪੜ੍ਹ ਆਹ ਸਾਰੇ। ਆ ਸਟਿੱਕ ਫੜਾਓ ਬੇਟਾ, ਇੱਧਰ ਆਓ, ਪੜੋ ਬੇਟਾ ਇਹਨੂੰ। ਜਿਵੇਂ ਜਿਵੇਂ ਮੈਂ ਪੜ੍ਹਦਾ, ਪੜੋ ਇਹਨੂੰ ਸਾਰਾ। ਲਓ ਜੀ, ਹੁਣ ਸਾਡੀ ਸਿਮਰਨ ਪੜੂਗੀ। ਪੜੋ ਬੇਟਾ, ਧਿਆਨ ਨਾਲ ਦੇਖੋ।
ਪੂਰਨ।
ਪੂਰਨ।
ਬਾਜ਼ਾਰ।
ਬਾਜ਼ਾਰ ਜਾ।
ਤਰਬੂਜ।
ਤਰਬੂਜ।
ਖਰਬੂਜਾ।
ਖਰਬੂਜਾ।
ਚਾਚੂ।
और ध्यान से देखो क्या है ये? ਚਾਕੂ।
ਨਾਲ।
ਨਾਲ।
ਖਰਬੂਜਾ।
ਖਰਬੂਜਾ ਬੇਟਾ ਇਹ। ਧਿਆਨ ਨਾਲ ਦੇਖੋ, ਧਿਆਨ ਨਾਲ ਦੇਖੋ, ਅੱਧਾ ਅੱਧਾ ਕਰੋ ਇਹਨੂੰ, ਪਹਿਲਾਂ ਇੰਨਾ ਪੜੋ। ਇਹ ਬੱਚਾ ਉਹ ਹੈ ਜਿਹੜਾ ਬਹੁਤ ਘੱਟ ਬੋਲਦਾ ਹੈ, ਫਿਰ ਵੀ ਪ੍ਰਯਾਸ ਕਰਾਉਂਦੇ ਆ। ਚਲੋ, ਤਰ ਬੂ ਜ, ਕੀ ਬਣ ਗਿਆ? ਤਰਬੂਜ। ਹੁਣ ਨਹੀਂ ਤਰਬੂਜਾ ਬਣਿਆ ਫਿਰ ਤਰਬੂਜ। ਬੋਲੋ ਬੋਲੋ। ਚੀਰ। ਹਾਂ, ਹੁਣ ਆਹ ਮੁਕਤਾ ਆ ਕੰਨੇ ਤੋਂ ਆਪਾਂ ਦੂਜਾ ਮਤਲਬ ਬਣਾਉਣਾ। ਬਣਾਓ ਜੀ, ਆ ਕੀ ਹੈ? ਕੰਨਾ। ਚਾਕ, ਚਾਕੂ। ਦ ਰੀ, ਦਰੀ। ਦੂ ਰੀ, ਦੂਰੀ। ਪਰਾ, ਭਰਾ, ਭੂਰੀ। ਇਹ ਤੁਸੀਂ ਆਪ ਲਾਣੇ ਆ ਜੀ। ਇਹ ਹੁਣ ਇੱਕ ਔਂਕੜ ਹੈ, ਔਂਕੜ ਹੈ ਤੇ ਇਹ ਮੁਕਤਾ। ਤੁਸੀਂ ਇਹਨਾਂ ਤੋਂ ਦੁਲੈਂਕੜ ਵੀ ਲਾਓ ਤੇ ਤੁਸੀਂ ਆਪਦੀ ਮਾਤਰਾ ਬਣਾਓ। ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਆਪਦਾ ਖਿਆਲ ਰੱਖੋ, ਆਪਣੇ ਪਰਿਵਾਰ ਦਾ ਖਿਆਲ ਰੱਖੋ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।